ਹਾਂਜੀ, ਇਹ ਝੋਟੀ ਬਾਈ ਜੀ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਦੂਜਾ ਸੂਆ ਸੂਈ ਹੋਈ ਹੈ। ਕੱਦ ਕਾਠ ਵੀ ਝੋਟੀ ਦਾ ਬਹੁਤ ਹੈ ਤੇ ਸਿੰਗ ਤੁਹਾਡੇ ਸਾਹਮਣੇ, ਫੇਸ ਕੁਆਲਿਟੀ, ਸਿੰਗ ਥੋੜਾ ਜਿਹਾ ਖੁੱਲਾ ਹੈ ਪਰ ਗੋਲ ਮੁੜਿਆ ਹੋਇਆ। ਜੈਡ ਬਲੈਕ ਝੋਟੀ ਹੈ, ਪੂਛ ਥੋੜੀ ਜਿਹੀ ਚਿੱਟੀ ਹੈ ਬਾਈ ਜੀ। ਪਿੱਠ ਪੁੜਾ ਝੋਟੀ ਦਾ ਬਹੁਤ ਚੰਗਾ ਹੈ ਤੇ ਥਣ ਹਵਾਨਾ ਵੀ ਬਹੁਤ ਚੰਗਾ ਹੈ। ਬਿਲਕੁਲ ਤਾਜੀ ਸੂਈ ਹੈ ਝੋਟੀ। ਥਣ ਥੁਣ ਦੇਖ ਸਕਦੇ ਹੋ, ਬਹੁਤ ਚੰਗਾ ਲੱਗਿਆ ਹੋਇਆ ਥਣ ਦੀ ਕੁਆਲਿਟੀ। ਗਿੱਠ ਗਿੱਠ ਦੀ ਦੂਰੀ ਤੇ ਥਣ ਲੱਗਿਆ ਹੋਇਆ ਤੇ ਪਸਮਾ ਦੇ ਵਿੱਚ ਇਦੋਂ ਬਾਈ ਦੁੱਗਣਾ ਥਣ ਕੱਢਦੀ ਹੈ ਝੋਟੀ। ਚਵਾਈ ਦੀ ਬਿਲਕੁਲ ਰੂੰ ਵਰਗੀ ਪੋਲੀ ਹੈ ਬਾਈ ਜੀ। ਅੱਜ ਇਸ ਝੋਟੀ ਨੂੰ ਸੂਈ ਨੂੰ ਪੰਜਵਾਂ ਦਿਨ ਹੈ। ਆਹ ਕੱਟੀ ਇਸ ਝੋਟੀ ਦੇ ਮਗਰ ਹੈ। ਕੱਟੀ ਦੀ ਵੀ ਬਹੁਤ ਚੰਗੀ ਕੁਆਲਿਟੀ ਹੈ ਬਾਈ ਜੀ। ਪਿਆਰੀ ਜਾਤ ਨਸਲ ਵਾਲੀ ਕੱਟੀ ਦਿੱਤੀ ਹੈ ਇਸ ਝੋਟੀ ਨੇ। ਦੂਜਾ ਸੂਆ ਇਸ ਟਾਈਮ ਸੂਈ ਹੋਈ ਹੈ ਤੇ ਬੌਲਾ ਇਸ ਝੋਟੀ ਕੋਲੇ 8 ਕਿਲੋ ਹਾਜ਼ਰ ਹੈ। ਦੁੱਧ 10-11 ਕਿਲੋ ਬਾਈ ਜੀ ਖੁੱਲਾ ਦੇਈ ਜਾਊਗੀ। ਹਵਾਨਾ ਬਹੁਤ ਪਿਆਰਾ ਹੈ। ਹਜੇ ਹੋਰ ਬਾਈ ਜੀ ਇਹਨੇ ਦੁੱਧ ਤੇ ਆ ਕੇ ਹਵਾਨਾ ਖੁੱਲਾ ਕਰ ਜਾਣਾ। ਥਣ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਥਣ ਲੱਗਿਆ ਹੋਇਆ। ਅਗਲਾ ਪਿਛਲਾ ਥਣ ਬਿਲਕੁਲ ਇੱਕੋ ਜਿਹੇ ਥਣ ਹੈ। ਫਾਈਨਲ ਰੇਟ ਇਸ ਝੋਟੀ ਦਾ 95,000 ਰੁਪਈਆ। 95,000 ਦੇ ਵਿੱਚ ਇਹ ਝੋਟੀ ਤੁਹਾਨੂੰ ਮਿਲ ਜੂਗੀ। ਆਹ ਕੱਟੀ ਇਸ ਝੋਟੀ ਦੇ ਮਗਰ ਹੈ ਜੀ। ਪੰਜਵਾਂ ਦਿਨ ਅੱਜ ਸੂਈ ਨੂੰ ਹੈ। 8 ਕਿਲੋ ਬੌਲਾ ਹਾਜ਼ਰ ਹੈ। ਜ਼ਿਲ੍ਹਾ ਫਰੀਦਕੋਟ ਦਾ ਪਿੰਡ ਬਹਿਬਲ ਕਲਾਂ, ਕੋਟਕਪੂਰੇ ਤੋਂ 8 ਕਿਲੋਮੀਟਰ ਤੇ ਇਹ ਪਿੰਡ ਹੈ। ਫੋਨ ਨੰਬਰ 6280370720 ਤੇ ਕੰਟੈਕਟ ਕਰਕੇ ਇਸ ਝੋਟੀ ਬਾਰੇ ਜਾਣਕਾਰੀ ਲੈ ਸਕਦੇ ਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਮੈਨੂੰ ਪ੍ਰੀਤ ਬਹਿਬਲ ਨੂੰ ਕਰ ਲਓ ਫੋਲੋ। ਧੰਨਵਾਦ ਜੀ।